ਨਾ ਲਾਈ, ਓਏ ਇੱਥੇ ਨਾ ਲਾਈ, ਇੱਥੇ ਇੱਥੇ ਇੱਥੇ।
ਉਧਰ ਲਾ ਦੇ, ਲਾ ਦੇ, ਰਾਮਾ ਤਾਂ ਅੱਗੇ ਬਹੁਤ ਦੁਖੀ ਆ। ਲਾ ਦੇ, ਲਾ ਦੇ, ਲਾ ਦੇ, ਪਰੇ ਨੂੰ ਲਾ ਦੇ, ਪਰੇ ਨੂੰ। ਆ ਨਵਾਂ ਸਿਆਪਾ ਜਾਨ ਨੂੰ ਖੜਾ ਕਰ ਲਿਆ ਰਾਮਿਆ, ਨਵਾਂ ਸਿਆਪਾ। ਆ ਮੰਡੀ ਦਾ ਸੀਜ਼ਨ ਲਾ ਕੇ ਖਪੇ ਖੂਨ ਹੋ ਕੇ ਪੈਸੇ ਕਮਾਏ, ਅਖੇ ਬੱਜਰੀ ਤੇ ਬਰੇਤੀ ਦੀ ਟਾਲ ਲਾ ਲੂਗਾ ਰਾਮਾ। ਆ ਕੋਈ ਪੱਥਰ ਲਾ ਗਿਆ ਹੁਣ ਰਾਮਾ ਦਾ ਸਿਰ ਫੜ ਕੇ ਬੈਠਾ ਰਿਹਾ ਤੇ ਢੇਰ ਤੇ ਨਾ ਵਿਕੇ ਨਾ ਖਹਿੜਾ ਛੁੱਟੇ।
ਰਾਮਾ ਵੀ ਕੰਜਰ ਦਾ ਨਾ ਰਾਤੇ ਰਾਤ ਹੀ ਅਮੀਰ ਹੋਣ ਨੂੰ। ਉਹ ਕਿਵੇਂ ਆ ਰਾਮਿਆ?
ਉਹ ਬਸ ਪੁੱਛ ਰਾ ਤਾਇਆ ਕਿਵੇਂ ਆ।
ਬੜਾ ਗੱਲ ਸੁਣਾ, ਮੇਰੇ ਪੱਥਰ ਦਾ ਢੇਰ ਲਾਇਆ ਹੈ।
ਉਹ ਪੱਥਰ ਦਾ ਢੇਰ ਕੀ ਆ, ਐਤਕੀ ਮੰਡੀ ਦਾ ਸੀਜ਼ਨ ਲਾਇਆ ਸੀ, ਮੈਂ ਕਿਹਾ ਬਰੇਤੀ ਦੀ।
ਆਹੋ, ਮੈਨੂੰ ਦੱਸਦੇ ਸੀ ਕਿ ਰਾਮੇ ਨੇ ਟਾਲ ਖੋਲ ਲਿਆ।
ਤੇ ਹੋਰ ਆ ਕੰਜ ਦੇ ਮੂੰਹ ਨੇਰੇ ਲਾ ਗਏ ਯਾਰ, ਮੈਂ ਇੱਥੇ ਹੈ ਨਹੀਂ ਸੀ, ਪੱਥਰ ਦਾ ਲਾ ਗਏ ਆਹ ਸੜਕ ਤੇ ਪਾਉਣ ਵਾਲਾ।
ਇਹਦਾ ਕੀ ਕਰੇਗਾ ਤੂੰ?
ਲੈ ਦੱਸ ਤੇ ਕਰਨਾ ਕੀ, ਇਹ ਤਾਂ ਕਿਸੇ ਕੰਮ ਹੀ ਨਹੀਂ ਆਉਂਦਾ ਸੜਕ ਤੋਂ ਬਿਨਾ।
ਤੇ ਇਹਦਾ ਕਰੇਗਾ ਕੀ ਹੁਣ ਤੂੰ? ਇਹ ਤਾਂ ਰਾਮਿਆ ਤੂੰ ਨਾ ਜੱਬ ਖੜਾ ਕਰ ਲਿਆ।
ਹਾਂ ਹੋਰ ਯਾਰ,
ਹਾਂ, ਤੂੰ ਮੇਰਾ ਭਰਾ ਨਾ ਘਰੇ ਜਾ ਵੜਿਆ ਕਰ।
ਉਹ ਘਰੇ ਕੀ ਯਾਰ, ਮੈਨੂੰ ਆਇਆ ਮੁੜ ਕੇ ਕੋਈ ਬੱਠਲਾ ਨਾ ਆ ਨਾ ਪਾ ਕੇ ਲੈ ਜੇ।
ਉਹ ਰਾਮਿਆ, ਮੈਂ ਤੈਨੂੰ ਆਇਆ ਵੀ ਇਹ ਪਾ ਕੇ ਨਾ ਲੈ ਜੇ, ਮੈਨੂੰ ਆਇਆ ਵੀ ਕੋਈ ਇਹ ਵੇਖ ਕੇ ਇੱਕ ਅੱਧਾ ਟਰੱਕ ਹੋਰ ਨਾ ਲਾ ਜੇ ਤੇ ਮੁੜ ਕੇ ਤੁਰਿਆ ਫਿਰੇਗਾ, ਇੱਥੇ ਤੋਂ ਚੱਕਿਆ ਵੀ ਨਹੀਂ ਜਾਣਾ ਬੱਠਲਾਂ ਨਾਲ।
ਹਾਂ ਉਹ ਗੱਲ ਤਾਂ ਸਹੀ ਆ ਤੇਰੀ ਤਾਂ ਯਾਰ, ਮੇਰੇ ਤਾਂ ਨਾ ਜਿੰਨੇ ਕੰਮ ਮੈਂ ਕਰਦਾ ਪੁੱਠੇ ਹੀ ਹੁੰਦੇ ਆ ਯਾਰ, ਪਤਾ ਨਹੀਂ।
ਹਾਂ ਰਾਮਿਆ, ਟੁੱਟੇ ਪੁਲਾਂ ਦੇ ਸਾਰੇ ਠੇਕੇ ਤੇਰੇ ਕੋਲੇ।
ਉਹ ਹੋਰ ਯਾਰ ਕੰਜਰ ਦਿਆਂ ਨੇ ਨਾ ਵੀ ਅੰਨੇ ਉਸ ਉਥੋਂ ਮੰਗਾਈ ਮੈਂ ਬੱਜਰੀ ਐ।
ਹਾਂ, ਤੇ ਤੇਰੀ ਕਿਸਮਤ ਜਮਾ, ਗੱਲ ਸੁਣ ਲੈ ਮੇਰੀ, ਜਮਾ ਕੂੜਾ, ਗੱਲ ਸੁਣ ਲੈ ਮੇਰੀ, ਉਹ ਹੈ।
ਹਾਂ ਉਹ ਕੀ ਯਾਰ ਕੋਰਾ ਕਾਗਜ਼ ਘਾਟਾ ਮੇਰੇ ਸਾਲੇ ਦਾ, ਵਾਧਾ ਕਿਸੇ ਪਾਸੇ ਨਹੀਂ ਹੁੰਦਾ।
ਹਾਂ, ਘਾਟਾ ਹੀ ਘਾਟਾ ਹੈ। ਹਾਂ, ਪਹਿਲਾਂ ਤੈਨੂੰ ਬਚਿਆ ਕੀ ਟੱਕਾ ਬਚਿਆ ਉਹ ਚ ਤੈਨੂੰ? ਦਸ ਹਜ਼ਾਰ ਬਾਰਾਂ ਹਜ਼ਾਰ ਰੁਪਇਆ ਬਚਿਆ ਸੀ। ਪਰ ਟਾਲ ਨਾ ਮੈਂ ਨਾ ਕਿਤੇ, ਗੱਲ ਸੁਣਾ, ਉਥੋਂ ਆਨੰਦਪੁਰ ਆਏ ਰੇਤੇ ਦੀ ਕਿਤੇ ਉਹ ਨਾ ਠੇਕੇਦਾਰ ਨਾ ਬਣਾ ਦੇ ਦੇ ਤੈਨੂੰ।
ਓਏ ਤਾਇਆ ਇਹਦਾ ਫਿਰ ਕਰਗੇ ਕੀ ਹੁਣ?
ਕਰਨਾ ਕੀ ਆ ਮੂਹਰੇ ਭਾਈ, ਗੱਲ ਸੁਣਨਾ ਮੇਰੀ, ਚੋਣਾਂ ਆਉਣਗੀਆਂ, ਫੇਰ ਕੋਈ ਕੰਮ ਚੱਲੂਗਾ, ਕਿਸੇ ਠੇਕੇਦਾਰ ਨਾਲ ਕਰ ਲਾ ਗੱਲ।
ਹਾਂ ਹਾਂ ਲੈ ਦੱਸ, ਹੁਣ ਮੈਂ ਕੰਮ ਛੱਡ ਕੇ ਮੈਨੂੰ ਇਹਦੀ ਰਾਖੀ ਬੈਠਣਾ ਪਿਆ ਕਰੂ ਯਾਰ।
ਹੁਣ ਤਾਂ ਭਾਈ ਸਾਰਾ ਕੁਛ ਹੀ ਕਰਨਾ ਪਊ ਰਾਮਿਆ,
ਉਹ ਮੈਂ ਵੀ ਡਰਦਾ ਨਾ, ਜੇ ਮੈਂ ਛੱਡ ਕੇ ਉੱਠ ਗਿਆ ਨਾਲ ਛੱਪੜਾ ਜਵਾਕ ਖੇਡਦੇ ਖੇਡਦੇ ਹੀ ਵਿੱਚ ਸਿੱਟ ਦੇਣਗੇ ਸਾਰਾ ਇਹ।
ਇਹਦਾ ਤੇਰਾ ਤਾਂ ਸਾਰਾ ਕੁਛ ਇਸੇ ਕੰਮ 'ਚ ਹੀ ਜਾਊਗਾ।
ਤੇ ਹੋਰ ਇਹ ਜਿਹੜਾ ਆਉਂਦਾ,
ਹਾਂ, ਆ ਆ ਟਰਾਲੀ ਜੀ ਆ ਗਈ, ਆ ਵੇਖ ਲੈ, ਇਹ ਨਾ ਲਾ ਜੇ ਕੋਈ, ਓਏ ਇਹ ਨਾ ਲਾਈਏ, ਇਹ ਨਾ ਲਾਈਏ, ਓਏ ਇੱਥੇ ਨਾ ਲਾਈ, ਓਏ ਇੱਥੇ ਨਾ ਲਾਈ, ਇੱਥੇ ਨਾ ਲਾਈ, ਓਏ ਇੱਥੇ ਨਾ ਲਾਈ, ਇੱਥੇ ਨਾ ਲਾਈ, ਓਏ ਇੱਥੇ ਨਾ ਲਾਈ, ਇੱਥੇ ਇੱਥੇ ਇੱਥੇ
ਉਹ ਬਾਈ ਇੱਥੇ ਨਾ ਲਾਈ ਓਏ, ਇੱਥੇ ਨਾ ਲਾਈ ਭਰਾਵਾ, ਪਰੇ ਲੈ ਜਾ, ਪਰੇ ਨੂੰ ਲੈ ਜਾ, ਪਰੇ ਪਰੇ ਪਰੇ। ਹਾਂ ਉਧਰ ਲਾ ਦੇ, ਉਧਰ ਲਾ ਦੇ, ਲਾ ਦੇ, ਰਾਮਾ ਤਾਂ ਅੱਗੇ ਬਹੁਤ ਦੁਖੀ ਆ। ਲਾ ਦੇ, ਲਾ ਦੇ, ਲਾ ਦੇ, ਪਰੇ ਨੂੰ ਲਾ ਦੇ, ਪਰੇ ਨੂੰ ਲਾ ਦੇ, ਲਾ ਦੇ, ਇੱਧਰ ਲਾ ਦੇ, ਮੇਰੇ ਢੇਰ ਤੇ ਨਾ ਲਾ ਦੇ।
ਇੱਥੇ ਇੱਥੇ। ਆ ਰਾਮਿਆ, ਕੰਮ ਤੇਰਾ ਵੱਧ ਗਿਆ ਸੀ ਹੋਰ।
ਆਹੋ ਉਹ ਹੋਰ ਜੇ ਮੈਂ ਜਾ ਵੜਦਾ ਉੱਤੇ ਲਾ ਦੇਣੇ ਸੀ ਉਹਨੇ।
ਹਾਂ, ਤੇਰਾ ਕੰਮ ਤੇਰਾ ਪੂਰਾ ਵੱਧ ਗਿਆ ਸੀਗਾ।
ਹੋਰ
ਉਹ ਤਾਂ ਇੰਨਾ ਸੀ, ਕਹਿੰਦੇ ਹੁੰਦੇ ਸੁੱਤੇ ਪਿਆਂ ਦੇ ਕੱਟੇ ਦਿੰਦੀਆਂ, ਤੇਰਾ ਮਾਲ ਵੱਧ ਗਿਆ,
ਹਾਂ ਓਹੋ ਉਹ ਤਾਂ ਇਹਦਾ ਵਧੇ ਦਾ ਫਾਇਦਾ ਨਹੀਂ ਕੋਈ।
ਤੇਰਾ ਮਾਲ ਵੱਧ ਗਿਆ ਸੀ। ਕਿਆ ਹੋਰ ਕੀ ਹੈ?
ਤੇ ਹੋਰ ਇਹ ਕਿਸੇ ਕੰਮ ਨੂੰ।
ਉਹ ਜਿਹੜਾ ਇੱਧਰ ਲਾ ਦੇ, ਇੱਧਰ ਇੱਧਰ ਲਾ ਦੇ। ਆਲਾ ਕੰਮ ਹੀ ਟੇਢਾ ਹੋ ਗਿਆ ਸੀ ਰਾਤ।
ਚੱਲ ਕੋਈ ਨਹੀਂ।
ਰਾਮਿਆ, ਰੋਟੀਆਂ ਐ ਕਹਿ ਬਹੂ ਨੂੰ ਫੋਨ ਲਾ ਦੇ, ਰੋਟੀ ਇੱਥੇ ਹੀ ਫੜਾਇਆ ਕਰਨ।
ਹਾਂ ਜੇ ਮੈਂ ਉੱਠ ਜਾਂਦਾ ਵੱਧ ਗਿਆ ਸੀ ਕੰਮ ਰਾਮੇ ਦਾ। ਹਾਂ ਹਾਂ ਉਹ ਹੋਰ ਯਾਰ
ਕਿਉਂ ਇਹ ਚੱਕੀ ਚੁੱਕੀ ਦੇ ਮੂਹਰੇ ਧੁੰਦਾਂ ਪੈਣ ਲੱਗ ਜਾਣਗੀਆਂ, ਛੇ ਚਾਰ ਤੇ ਮਹੀਨੇ ਇੱਥੇ ਨਿਕਲਣਗੇ।
ਕੰਮ ਭੈੜਾ ਹੀ ਹੋ ਗਿਆ ਯਾਰ।
ਹਾਂ, ਰਾਮੇ ਨੇ ਪੰਗਾ ਲੈ ਲਿਆ ਯਾਰ, ਕਾਹਦੀ ਗੱਲ ਹੈ।
ਚੱਲ ਉਹ ਬਚਤ ਰਹਿ ਗਈ, ਜੇ ਪਾਸੇ ਹੁੰਦੇ ਲਾ ਜਾਂਦਾ ਉੱਤੇ ਟਰਾਲੀ ਹੋਈ।
ਹਾਂ, ਆ ਵੇਖ, ਆ ਆ ਮਸਾ ਉਧਰ ਲਵਾਇਆ, ਵੇਖ ਲੈ, ਆ ਵੇਖ, ਐ ਲਾਉਂਦੇ ਆ।
ਹਾਂ ਹਾਂ
ਇਹਦਾ ਰਾਮਿਆ ਪੰਗਾ ਲੈ ਲਿਆ ਸੀਗਾ ਇਹਦਾ।
ਚੱਲ ਕੋਈ ਨਹੀਂ ਤਾਇਆ, ਫਿਰ ਮੈਨੂੰ ਤਾਂ ਰਾਖੀ ਬੈਠਣਾ ਹੀ ਪਊਗਾ ਭਰਾਵਾ।
ਹਾਂ ਹਾਂ ਹਾਂ, ਸਪੀਕਰ ਤੇ ਬੋਲਦੇ ਰਾਮਿਆ, ਸਪੀਕਰ ਤੇ ਬੋਲਦੇ ਸ਼ਰਾ ਵੀ ਮਾਲ ਪਿਆ ਆਪਣਾ ਉੱਥੇ, ਕੋਈ ਚੱਕ ਕੇ ਨਾ ਲੈ ਜਾਏ
ਮੇਰੇ ਤਾਂ ਮੇ- ਮੇਰੇ ਤਾਂ ਪੈਸੇ ਲੱਗੇ ਆ ਨਾ। ਹਾਂ, ਕੋਈ ਨਹੀਂ। ਆਏ ਹਾਏ,
ਛੋਰੇ ਨੇ ਕੋਈ।
ਕੋਈ ਹਾਲ ਨਹੀਂ ਯਾਰ। ਆਹ ਵੇਖ ਲਓ, ਮੈਂ ਜੀਰਾ ਬੱਜਰੀ ਕਿਹਾ ਸੀ ਤੇ।